ਸੋ ਬਹੁਤ ਸਵਾਗਤ ਹੈ ਜੀ ਸਾਰੇ ਸਟੂਡੈਂਟਸ ਦਾ। ਇੱਕ ਵਾਰੀ ਫੇਰ ਗੁੰਤਾਸ ਜੀ ਸਾਡੇ ਨਾਲ ਮੌਜੂਦ ਨੇ ਚੋਪੜਾ ਕੰਸਲਟੈਂਸੀ ਤੋਂ, ਔਰ ਅੱਜ ਇੱਕ ਹੋਰ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ ਜਿਹਦੇ ਉੱਪਰ ਅਸੀਂ ਗੱਲ ਕਰਨੀ ਹੈ। ਟੌਪਿਕ ਇਹ ਹੈ ਕਿ ਬਹੁਤ ਸਾਰੇ ਸਟੂਡੈਂਟਸ ਨੇ ਦਸੰਬਰ ਦੇ ਵਿੱਚ ਫਾਈਲਸ ਲਗਾਈਆਂ ਸੀ, ਬਹੁਤ ਸਾਰੇ ਸਟੂਡੈਂਟਸ ਦੇ ਰਿਜ਼ਲਟਸ ਨਹੀਂ ਆਏ। ਜਿਹੜੀਆਂ ਫਾਈਲ ਦਸੰਬਰ 'ਚ ਲੱਗੀਆਂ ਨੇ, ਕੀ ਉਹ ਵੀ ਕੈਪਿੰਗ ਦੇ ਵਿੱਚ ਇਨਕਲੂਡ ਹੋਣਗੀਆਂ? ਔਰ ਇੱਕ ਹੋਰ ਬੜੀ ਗੱਲ ਇਸ ਤਰ੍ਹਾਂ ਦੀ ਆ ਰਹੀ ਹੈ ਕਿ offer letter ਰਿਵੋਕ ਹੋ ਰਹੇ ਨੇ ਬਹੁਤ ਸਾਰੇ ਸਟੂਡੈਂਟਸ ਦੇ। ਬਹੁਤ ਸਾਰੇ ਸਟੂਡੈਂਟਸ ਨੂੰ ਕਾਲਜਸ ਤੋਂ ਮੇਲ ਆ ਰਹੇ ਨੇ ਕਿ ਤੁਸੀਂ ਆਪਣੀ ਫੀਸ ਰਿਫੰਡ ਕਰਾਓ। ਇਹ ਸਾਰੀ ਸਿਚੁਏਸ਼ਨ ਹੈ ਜਿਹੜੀ, ਇਹਦੇ ਤੇ ਪੂਰੀ ਕਲੈਰਿਟੀ ਦੇ ਲਈ ਮੈਂ ਚਾਹੂੰਗਾ ਗੁੰਤਾਸ ਜੀ ਕਿ ਤੁਸੀਂ ਆਪਣਾ ਜਿਹੜਾ ਐਕਸਪਰਟ ਓਪੀਨੀਅਨ ਹੈ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਭ ਤੋਂ ਪਹਿਲਾਂ।
ਜੀ।
ਸੋ ਹਾਂਜੀ, ਬਿਲਕੁਲ ਸਰ, ਅਸੀਂ ਪਿਛਲੇ ਕੁਝ ਟਾਈਮ ਦੇ ਵਿੱਚ ਦੇਖਿਆ ਹੈ ਜਿਨ੍ਹਾਂ ਦੀ, because ਦਸੰਬਰ ਦੇ ਵਿੱਚ ਇੱਕਦਮ ਇੱਕ ਹਾੜੀ ਲੱਗ ਗਿਆ ਸੀ, ਜਿਵੇਂ ਹੀ ਬੱਚਿਆਂ ਦਾ ਆਇਆ ਕਿ ਜੀ ਜਨਵਰੀ 1 ਔਨਵਰਡਸ GIC ਦੀ ਅਮਾਉਂਟ ਵਧਾ ਦਿੱਤੀ ਜਾਏਗੀ, 20,635 ਕਰ ਦਿੱਤੀ ਜਾਏਗੀ। ਸੋ ਇਸ ਕਰਕੇ 31 ਦਸੰਬਰ ਰਾਤ ਨੂੰ 12 ਵਜੇ ਤੱਕ ਇੰਨੀਆਂ ਫਾਈਲਸ ਪ੍ਰੋਸੈਸਿੰਗ ਦੇ ਵਿੱਚ ਸੀਗੀਆਂ, ਇੰਨੀਆਂ ਫਾਈਲਸ ਲੌਜ ਹੋਈਆਂ, I am sure ਸਾਰੇ ਏਜੰਟਸ ਦੇ ਐਂਡ ਤੋਂ ਹੋਈਆਂ ਹੈ। ਐਂਡ ਜਿਵੇਂ ਲੌਜ ਹੋ ਗਈਆਂ ਤੇ ਜਨਵਰੀ ਚੜ੍ਹਦੇ ਚੜ੍ਹਦੇ ਉਹਨਾਂ ਦੇ ਬਾਇਓਮੈਟ੍ਰਿਕਸ ਹੋ ਕੇ ਤੇ ਫਾਈਲ ਕਲੋਜ਼ ਹੋ ਗਈਆਂ। ਐਂਡ 22 ਜਨਵਰੀ ਸਾਰਿਆਂ ਨੂੰ ਪਤਾ ਹੈ ਕਿ ਕੈਨੇਡਾ ਦੇ ਵੱਲੋਂ ਇੱਕ ਨਵੀਂ ਨੋਟੀਫਿਕੇਸ਼ਨ ਆਈ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ, ਜੇ 22 ਜਨਵਰੀ ਤੋਂ ਬਾਅਦ ਜਿਹੜੀਆਂ ਜਿਹੜੀਆਂ ਫਾਈਲਸ ਲਗਾਈਆਂ ਜਾਣਗੀਆਂ, ਉਹਨਾਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ, ਜਿਹੜੀ ਵੀ ਪ੍ਰੋਵਿੰਸ ਦੇ ਵਿੱਚ ਉਹਨਾਂ ਦੀ ਕਾਲਜ ਯੂਨੀਵਰਸਿਟੀ ਫਾਲ ਕਰਦੀ ਹੈ, ਉਸ ਪ੍ਰੋਵਿੰਸ ਦੇ ਵੱਲੋਂ ਉਹਨਾਂ ਨੂੰ ਇਹ ਲੈਟਰ ਦੀ ਰਿਕੁਆਇਰਮੈਂਟ ਹੋਏਗੀ ਆਪਣੀ visa ਦੀ ਫਾਈਲ ਲਗਾਉਣ ਲਈ। This information everybody was clear. So ਜਿਹੜੇ ਬੱਚਿਆਂ ਨੇ ਪਹਿਲਾਂ ਫਾਈਲ ਲਾਈਆਂ, ਉਹ ਸਾਰੇ ਸੁਰਖਰੂ ਬੈਠੇ ਸੀ ਕਿ ਜੀ ਚਲੋ ਸਾਡੀ ਫਾਈਲ ਦੇ ਨਾਲ ਤਾਂ ਕੁਝ, ਮਤਲਬ we are in the safe zone ਕਿ ਸਾਡੀ ਫਾਈਲਾਂ ਦਾ ਰਿਜ਼ਲਟ ਤਾਂ ਆ ਹੀ ਜਾਊਗਾ। ਬਟ ਅਸੀਂ ਲੇਟਲੀ ਇਹ trend ਦੇਖਿਆ ਹੈ ਤੇ ਮੈਂ ਕਾਫੀ ਹੋਰ ਏਜੰਟਸ ਨਾਲ ਵੀ ਗੱਲ ਕੀਤੀ ਹੈ, ਕਾਫੀਆਂ ਨਾਲ ਇਹ ਚੀਜ਼ ਹੋਈ ਹੈ ਕਿ ਜਿਨ੍ਹਾਂ ਦੀ ਦਸੰਬਰ ਦੇ ਵਿੱਚ ਫਾਈਲ ਲੱਗੀ ਨਾ, ਉਹਨਾਂ ਨੂੰ ਵੀ ਕੈਨੇਡੀਅਨ ਇਮੀਗ੍ਰੇਸ਼ਨ ਹਾਈ ਕਮਿਸ਼ਨ ਤੋਂ ਈਮੇਲਸ ਆ ਗਈ ਕਿ ਤੁਹਾਡੀ, because ਇਹ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਸਟਾਰਟ ਕਰਤਾ ਹੈ ਕੈਨੇਡਾ ਨੇ ਐਂਡ ਤੁਸੀਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤੋਂ ਬਿਨਾਂ ਆਪਣੀ ਫਾਈਲ ਲੌਜ ਕੀਤੀ ਹੈ, ਇਸ ਕਰਕੇ ਅਸੀਂ ਤੁਹਾਡੀ ਫਾਈਲ ਨੂੰ ਰਿਵੋਕ ਕਰ ਰਹੇ ਹਾਂ। 6 to 8 weeks ਦੇ ਅੰਦਰ ਅੰਦਰ ਤੁਹਾਡੀ ਐਮਬੈਸੀ ਫੀਸ ਵਾਪਸ ਕਰ ਦਿੱਤੀ ਜਾਏਗੀ ਤੇ ਤੁਸੀਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੇ ਨਾਲ ਅੱਗੇ ਆਪਣੀ ਫਾਈਲਿੰਗ ਫੇਰ ਤੋਂ ਕਰ ਸਕਦੇ ਹੋ। So this is a new shocker which has come, because ਇਹਦੇ ਲਈ I am sure neither we were prepared ਨਾ ਬੱਚੇ ਪ੍ਰੀਪੇਅਰਡ ਸੀਗੇ। ਜੋ 22 ਜਨਵਰੀ ਤੋਂ ਪਹਿਲਾਂ ਪਹਿਲਾਂ ਉਹ ਬੜੀ ਸੇਫ ਆਪਣੀ ਪੋਜੀਸ਼ਨ 'ਚ ਬੈਠੇ ਹੋਏ ਸੀ ਕਿ ਹਾਂਜੀ ਜੀ, ਅਸੀਂ ਤਾਂ ਸਾਡੀਆਂ ਫਾਈਲ ਤੇ ਤਾਂ ਰਿਜ਼ਲਟ ਆ ਹੀ ਜਾਣਗੇ। ਸੋ ਇਸ ਕਰਕੇ ਮੈਂ ਪਲੀਜ਼ ਬੱਚਿਆਂ ਨੂੰ ਕਹਿਣਾ ਚਾਹ ਰਹੀ ਹਾਂ, ਜਿਨ੍ਹਾਂ ਦੀ ਪਹਿਲਾਂ ਵੀ ਫਾਈਲਸ ਲੱਗੀਆਂ ਹਨ, ਹਜੇ ਉਹ ਆਪਣੇ ਰਿਜ਼ਲਟਸ ਦੀ ਵੇਟ ਕਰ ਰਹੇ ਹੈ, ਇਹ ਨਹੀਂ ਹੈ ਕਿ ਸਾਰੀ ਫਾਈਲਸ ਰਿਵੋਕ ਕੀਤੀਆਂ ਜਾ ਰਹੀਆਂ, not at all, but please keep a check on your GCKey. Correspondence letter ਕਿਤੇ ਨਾ ਕਿਤੇ ਆ ਸਕਦੀ ਹੈ 10 ਚੋਂ ਇੱਕ ਜਾਂ ਦੋ ਬੱਚਿਆਂ ਨੂੰ। ਸੋ ਪਲੀਜ਼ ਆਪਣਾ ਟਰੈਕ ਜ਼ਰੂਰ ਰੱਖੋ ਆਪਣੀ GCKey ਦਾ, ਕਨਸਟੈਂਟਲੀ ਚੈੱਕ ਕਰਦੇ ਰਹੋ। ਜੇ ਤੁਹਾਡੇ ਏਜੰਟ ਦੇ ਕੋਲ ਤੁਹਾਡੀਆਂ ਲੌਗਇਨ ਡਿਟੇਲਸ ਹੈ, please keep asking your agent ਕਿ ਮੇਰਾ GCKey ਇੱਕ ਵਾਰ ਰੋਜ਼ ਚੈੱਕ ਕਰ ਲਿਆ ਕਰੋ, ਤਾਂ ਕਿ ਜੇ ਕੋਈ ਵੀ ਰਿਕੁਐਸਟ ਸਾਨੂੰ ਆਂਦੀ ਹੈ ਤੇ ਤਾਂ ਅਸੀਂ ਨਾਲ ਦੇ ਨਾਲ ਅਵੇਅਰ ਰਹੀਏ। ਐਂਡ ਜੇ ਸਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੀ ਲੋੜ ਹੈ ਤੇ ਅਸੀਂ ਜਿਵੇਂ ਹੀ ਸਾਡੇ ਪ੍ਰੋਵਿੰਸ, ਸਪੋਜ਼ ਜੇ ਮੈਂ ਗੱਲ ਕਰਾਂ, ਇੱਕ ਕਾਲਜ ਯੂਨੀਵਰਸਿਟੀ ਐਲਬਰਟਾ ਦੇ ਵਿੱਚ ਹੈ ਐਂਡ ਉਸ ਕਾਲਜ ਯੂਨੀਵਰਸਿਟੀ ਦੇ offer letter ਦੇ ਬੇਸਿਸ ਤੇ ਅਸੀਂ ਫਾਈਲ ਲਾਈ ਅੱਗੇ ਐਂਡ ਉਹ ਸਾਨੂੰ ਇਮੀਗ੍ਰੇਸ਼ਨ ਤੋਂ ਮੇਲ ਆ ਗਈ ਜੀ ਤੁਹਾਡੀ ਫਾਈਲ ਰਿਵੋਕ ਕਰ ਦਿੱਤੀ ਗਈ ਹੈ because of provisional attestation letter. So ਇਸ ਕਰਕੇ ਇੱਕ ਬੱਚਾ ਅਵੇਅਰ ਹੋਏ ਕਿ ਜੀ ਮੈਨੂੰ ਇਹ ਮੇਲ ਆ ਚੁੱਕੀ ਹੈ, ਸੋ ਜਿਵੇਂ ਮੇਰਾ ਪ੍ਰੋਸੈਸ PAL ਦਾ ਸ਼ੁਰੂ ਹੋਏਗਾ ਮੇਰੀ ਪ੍ਰੋਵਿੰਸ ਦਾ, ਨਾਲ ਦੇ ਨਾਲ ਮੈਂ ਆਪਣਾ ਬੇਸਿਕਲੀ ਆਪਣੇ ਡਾਕੂਮੈਂਟ ਸਾਰੇ ਸਬਮਿਟ ਕਰਕੇ ਅਟੈਸਟੇਸ਼ਨ ਲੈਟਰ ਲੈ ਕੇ ਮੈਂ ਫੇਰ ਤੋਂ ਆਪਣੀ ਫਾਈਲ ਲਾ ਸਕਦਾ। ਬਸ ਮੈਂ ਦੂਜੀ ਗੱਲ ਇਹ ਕਹਿਣਾ ਚਾਹ ਰਹੀ ਹਾਂ ਕਿ ਪਲੀਜ਼ ਬੱਚੇ ਉਹ ਐਟਲੀਸਟ ਟੈਨਸ਼ਨ ਨਾ ਲੈਣ, ਘਬਰਾਉਣ ਨਾ। It is not a rejection. Revoke ਕਰਨਾ ਕਦੇ ਵੀ ਰਿਜੈਕਸ਼ਨ ਨਹੀਂ ਹੁੰਦਾ। ਸੋ ਬੇਸਿਕਲੀ ਤੁਸੀਂ ਉਹਨਾਂ ਦੀ ਰਿਕੁਆਇਰਮੈਂਟਸ ਮੀਟ ਨਹੀਂ ਕੀਤੀਆਂ ਤੇ ਉਹਨਾਂ ਨੇ ਤੁਹਾਡੀ ਫਾਈਲ ਨੂੰ ਵਾਪਸ ਕਰਤਾ। ਨਾ ਰਿਜੈਕਸ਼ਨ ਹੈ, ਨਾ ਅਪਰੂਵਲ ਹੈ। ਸੋ ਜਦ ਤੁਸੀਂ ਫੇਰ ਤੋਂ ਲੌਜ ਕਰੋਗੇ ਨਾ, your profile will be as good as a fresh file. So ਬੱਚਿਆਂ ਨੂੰ ਇਸ ਚੀਜ਼ ਤੇ ਘਬਰਾਉਣ ਦੀ ਲੋੜ ਨਹੀਂ ਹੈ ਕਿ ਜੀ ਕਿ ਸਾਨੂੰ ਤਾਂ ਜੀ ਰਿਵੋਕ ਹੋ ਗਈ, ਸਾਡੀ ਤਾਂ ਰਿਜੈਕਸ਼ਨ ਆ ਗਈ। Not at all. Revoke ਹੋਣਾ is not at all equivalent to rejection. ਨਵਾਂ ਫਾਈਲ ਕਰੋਗੇ, ਤੁਹਾਡੀ ਫਾਈਲ ਬਿਲਕੁਲ ਇੱਕ ਫਰੈਸ਼ ਫਾਈਲ ਦੇ ਤਰੀਕੇ ਦੇ ਨਾਲ ਹੀ ਅਸੈਸ ਕੀਤੀ ਜਾਏਗੀ।
ਮੈਮ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨਵੇਂ ਸਿਰੇ ਤੋਂ ਅਗਰ ਉਹ ਅਪਲਾਈ ਕਰਦੇ ਨੇ ਤੇ ਉਹ ਫਰੈਸ਼ ਫਾਈਲ ਕੰਸੀਡਰ ਹੋਏਗੀ, ਪਰ ਉਸ ਕੇਸ ਦੇ ਵਿੱਚ ਫਿਰ GIC ਦਾ ਇਸ਼ੂ ਤਾਂ ਰਹੇਗਾ ਸਟੂਡੈਂਟ ਦੇ ਲਈ?
ਬਿਲਕੁਲ, GIC ਉਹਨਾਂ ਨੂੰ ਪੈਂਡਿੰਗ ਅਮਾਉਂਟ ਫਿਲ ਕਰਨੀ ਹੀ ਪਏਗੀ। 20,635 ਦੇ ਇਕੁਇਵਲੈਂਟ ਉਹਨਾਂ ਨੂੰ ਜਿਹੜਾ ਵੀ ਪੈਂਡਿੰਗ ਅਮਾਉਂਟ ਹੋਏਗਾ, ਉਹ ਉਹਨਾਂ ਨੂੰ ਫਿਲ ਕਰਕੇ ਹੀ ਆਪਣੀ ਫਾਈਲ ਅੱਗੇ ਪ੍ਰੋਸੀਡ ਕਰਨੀ ਪਏਗੀ।
ਬਿਲਕੁਲ ਠੀਕ ਹੈ। ਸੋ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਔਰ ਬਹੁਤ ਅੱਛੀ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਸ਼ੇਅਰ ਕੀਤੀ ਹੈ ਗੁੰਤਾਸ ਜੀ ਨੇ। ਸੋ ਤੁਸੀਂ ਚੋਪੜਾ ਕੰਸਲਟੈਂਸੀ ਦੇ ਨਾਲ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਹੈ। ਕੋਈ ਵੀ ਇਨਫੋਰਮੇਸ਼ਨ ਤੁਸੀਂ ਚਾਹੁੰਦੇ ਹੋ ਤੇ ਤੁਸੀਂ ਜ਼ਰੂਰ ਸ਼ੇਅਰ ਕਰੋ। WhatsApp ਵੀ ਇਸੇ ਨੰਬਰ ਦੇ ਉੱਪਰ ਤੁਸੀਂ ਕਰ ਸਕਦੇ ਹੋ। Thank you so much, Guntas ji.
Thank you.